ਹੁਣ ਸਾਡਾ ਬਹੁਤ ਦਿਲ ਲੱਗਦਾ ਹੈ ਜਦ ਬਾਬਾ ਜੀ ਦਾ ਬੁੱਧਵਾਰ ਆ ਜਾਂਦਾ, ਸਾਨੂੰ ਬਹੁਤ ਐਂ ਕਰਦੇ ਵੀ ਅਸੀਂ ਭੱਜੀਏ। ਅਸੀਂ ਅੱਜ ਮੀਂਹ 'ਚ ਵੀ ਆਏ ਆ, ਬਹੁਤ ਬਾਰਿਸ਼ ਹੁੰਦੀ ਸੀ, ਪਰ ਅਸੀਂ ਕਿ ਬਾਬਾ ਜੀ ਦੇ ਜਾਣਾ ਹੀ ਹੈ। ਸਾਨੂੰ ਬੱਸਾਂ ਵੀ ਨਹੀਂ ਮਿਲ ਰਹੀਆਂ ਤੇ ਅਸੀਂ ਬੱਸਾਂ 'ਚੋਂ ਵੀ ਭੱਜ ਭੱਜ ਕੇ ਆਏ। ਅਸੀਂ ਕਿਹਾ ਬਾਬਾ ਜੀ ਦੇ ਜਾ ਕੇ ਦਰਸ਼ਨ ਕਰੀਏ। ਦਰਸ਼ਨ, ਸੰਗਤ ਨੂੰ ਦਰਸ਼ਨ ਕਰਕੇ ਬਹੁਤ ਮਨ ਬਹੁਤ ਖੁਸ਼ ਹੁੰਦਾ। ਤੇ ਦਾਨ ਵੀ ਬਹੁਤ ਕਰਦੀਆਂ, ਬਹੁਤ ਦਾਨ ਕਰਦੀਆਂ, ਤੇ ਮਨੋਕਾਮਨਾ ਪੂਰੀਆਂ ਹੁੰਦੀਆਂ। ਬਾਬਾ ਜੀ ਦੇ ਬਹੁਤ ਸੰਗਤਾਂ ਬਹੁਤ ਆਉਂਦੀਆਂ। ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰਹਿੰਦੇ ਆ, ਬਹੁਤ ਆਨੰਦ ਆਉਂਦਾ ਉਰੇ। ਹਾਂ ਹਾਂ, ਧਰਤੀ ਨੂੰ ਪੈਰ ਨਹੀਂ ਲੱਗਦਾ, ਬਹੁਤ ਸ਼ੁਕਰਾਨਾ ਹੁੰਦਾ, ਖੁਸ਼ ਮਨ ਹੋ ਗਿਆ, ਭੁੱਖ ਵੀ ਨਹੀਂ ਲੱਗਦੀ ਉਰੇ ਆ ਕੇ। ਬਸ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਏ ਆ, ਸਾਨੂੰ ਪਤਾ ਲੱਗਿਆ ਬਾਬਾ ਦੀਪ ਸਿੰਘ ਦਾ ਚੁਪਹਿਰਾ ਸਾਹਿਬ ਲੱਗਦਾ, ਸਾਡਾ ਤੀਜਾ ਚੁਪਹਿਰਾ ਜੀ। ਸਾਡਾ ਦੇਖ ਕੇ ਬਹੁਤ ਮਨ ਖੁਸ਼ ਹੁੰਦਾ, ਬਹੁਤ ਦਿਲ ਲੱਗਦਾ ਉਰੇ।
ਅਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਏ?
ਸਾਨੂੰ ਜੀ ਮਹੀਨਾ ਹੋ ਗਿਆ ਆਉਂਦਿਆਂ ਨੂੰ।
ਅੱਛਾ ਜੀ।
ਹੁਣ ਸਾਡਾ ਬਹੁਤ ਦਿਲ ਲੱਗਦਾ ਹੈ ਜਦ ਬਾਬਾ ਜੀ ਦਾ ਬੁੱਧਵਾਰ ਆ ਜਾਂਦਾ, ਸਾਨੂੰ ਬਹੁਤ ਐਂ ਕਰਦੇ ਵੀ ਅਸੀਂ ਭੱਜੀਏ। ਅਸੀਂ ਅੱਜ ਮੀਂਹ 'ਚ ਵੀ ਆਏ ਆ, ਬਹੁਤ ਬਾਰਿਸ਼ ਹੁੰਦੀ ਸੀ, ਪਰ ਅਸੀਂ ਕਿ ਬਾਬਾ ਜੀ ਦੇ ਜਾਣਾ ਹੀ ਹੈ। ਸਾਨੂੰ ਬੱਸਾਂ ਵੀ ਨਹੀਂ ਮਿਲ ਰਹੀਆਂ ਤੇ ਅਸੀਂ ਬੱਸਾਂ 'ਚੋਂ ਵੀ ਭੱਜ ਭੱਜ ਕੇ ਆਏ ਹਾਂ। ਅਸੀਂ ਕਿਹਾ ਬਾਬਾ ਜੀ ਦੇ ਜਾ ਕੇ ਦਰਸ਼ਨ ਕਰੀਏ। ਦਰਸ਼ਨ, ਸੰਗਤ ਨੂੰ ਦਰਸ਼ਨ ਕਰਕੇ ਬਹੁਤ ਮਨ ਬਹੁਤ ਖੁਸ਼ ਹੁੰਦਾ। ਸੰਗਤਾਂ ਇੱਥੇ ਦਾਨ ਵੀ ਬਹੁਤ ਕਰਦੀਆਂ, ਬਹੁਤ ਦਾਨ ਕਰਦੀਆਂ। ਅਸੀਂ ਵੀ ਕਹਿੰਦੇ ਸਾਨੂੰ ਵੀ ਪ੍ਰਮਾਤਮਾ ਬਾਬਾ ਦੀਪ ਸਿੰਘ ਦਵੇ ਖੁੱਲੇ ਗੱਫੇ, ਬਾਬਾ ਜੀ ਅਸੀਂ ਵੀ ਤੁਹਾਡੇ ਲੰਗਰ ਲਾ ਕੇ ਜਾਈਏ।
ਇੱਥੇ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰ ਦਿੰਦੇ।
ਮਨੋਕਾਮਨਾ ਪੂਰੀਆਂ ਹੁੰਦੀਆਂ ਬਾਬਾ ਜੀ ਦੇ, ਬਹੁਤ ਸੰਗਤਾਂ ਬਹੁਤ ਆਉਂਦੀਆਂ ਨੇ।
ਤੁਹਾਡੀ ਕੋਈ ਹੋਈ ਹੋਵੇ, ਸਾਂਝੀ ਕਰਨਾ ਚਾਹੋ?
ਪਰਮਾਤਮਾ ਕਰੂਗਾ ਸਾਡੀ ਵੀ, ਸਾਡੀ ਵੀ ਕਰੂਗਾ ਪਰਮਾਤਮਾ। ਮਨੋਕਾਮਨਾ ਜੇ ਬਾਬਾ ਜੀ ਦੇ ਘਰ ਆ ਕੇ ਲੰਗਰ ਦਰਸ਼ਨ ਸੰਗਤ ਨੂੰ ਦੇਖਦੇ ਮਨੋਕਾਮਨਾ ਹੀ ਹੈ, ਕਰੂਗਾ ਪਰਮਾਤਮਾ, ਅਰਦਾਸਾਂ ਕਰਦੇ ਆ, ਕਰੂਗਾ।
ਕੀ ਬਦਲਾਵ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਬਹੁਤ ਵਧੀਆ, ਪਹਿਲਾਂ ਵਾਲਾ ਵੀ ਵਧੀਆ ਤੇ ਹੁਣ ਵੀ ਵਧੀਆ।
ਕਿੰਨਾ ਕੁ ਆਨੰਦ ਆਉਂਦਾ ਤੁਹਾਨੂੰ ਇੱਥੇ?
ਬਹੁਤ ਆਨੰਦ ਆਉਂਦਾ ਉਰੇ, ਬਹੁਤ ਆਨੰਦ। ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰਹਿੰਦੇ ਆ, ਬਹੁਤ ਆਨੰਦ ਆਉਂਦਾ ਉਰੇ। ਹਾਂ।
ਜਿਹੜੀਆਂ ਘਰੇ ਬੈਠੀਆਂ ਸੰਗਤਾਂ ਦੇਖ ਰਹੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਆਨੰਦ ਆਉਂਦਾ ਹੋਣਾ, ਉਹ ਸਾਡੇ ਨਾਲ ਵੀ ਜ਼ਿਆਦਾ ਆਨੰਦ ਲੈਂਦੀ ਹੈ। ਹਾਂ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ?
ਬਹੁਤ ਸ਼ੁਕਰਾਨਾ ਗੁਰਾਂ ਦਾ, ਬਹੁਤ ਸ਼ੁਕਰਾਨਾ ਕਰਦੇ, ਸ਼ੁਕਰਾਨਾ ਕਰਦੇ ਆ। ਹਾਂ, ਧਰਤੀ ਨੂੰ ਪੈਰ ਨਹੀਂ ਲੱਗਦਾ, ਬਹੁਤ ਸ਼ੁਕਰਾਨਾ ਹੁੰਦਾ, ਖੁਸ਼ ਮਨ ਹੋ ਗਿਆ, ਭੁੱਖ ਵੀ ਨਹੀਂ ਲੱਗਦੀ ਉਰੇ ਆ ਕੇ ਬਸ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿ- ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਆਏ ਆ, ਸਾਨੂੰ ਪਤਾ ਲੱਗਿਆ ਬਾਬਾ ਦੀਪ ਸਿੰਘ ਦੇ ਚੁਪਹਿਰਾ ਸਾਹਿਬ ਲੱਗਦਾ, ਸਾਡਾ ਤੀਜਾ ਚੁਪਹਿਰਾ ਜੀ। ਸਾਡਾ ਦੇਖ ਕੇ ਬਹੁਤ ਮਨ ਖੁਸ਼ ਹੁੰਦਾ, ਬਹੁਤ ਦਿਲ ਲੱਗਦਾ ਉਰੇ।
ਅਸੀਂ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ ਆਏ?
ਸਾਨੂੰ ਜੀ ਮਹੀਨਾ ਹੋ ਗਿਆ ਆਉਂਦਿਆਂ ਨੂੰ।
ਅੱਛਾ ਜੀ।
ਹੁਣ ਸਾਡਾ ਬਹੁਤ ਦਿਲ ਲੱਗਦਾ ਹੈ ਜਦ ਬਾਬਾ ਜੀ ਦਾ ਬੁੱਧਵਾਰ ਆ ਜਾਂਦਾ, ਸਾਨੂੰ ਬਹੁਤ ਐਂ ਕਰਦੇ ਵੀ ਅਸੀਂ ਭੱਜੀਏ। ਅਸੀਂ ਅੱਜ ਮੀਂਹ 'ਚ ਵੀ ਆਏ ਆ, ਬਹੁਤ ਬਾਰਿਸ਼ ਹੁੰਦੀ ਸੀ, ਪਰ ਅਸੀਂ ਕਿ ਬਾਬਾ ਜੀ ਦੇ ਜਾਣਾ ਹੀ ਹੈ। ਸਾਨੂੰ ਬੱਸਾਂ ਵੀ ਨਹੀਂ ਮਿਲ ਰਹੀਆਂ ਤੇ ਅਸੀਂ ਬੱਸਾਂ 'ਚੋਂ ਵੀ ਭੱਜ ਭੱਜ ਕੇ ਆਏ ਹਾਂ। ਅਸੀਂ ਕਿਹਾ ਬਾਬਾ ਜੀ ਦੇ ਜਾ ਕੇ ਦਰਸ਼ਨ ਕਰੀਏ। ਦਰਸ਼ਨ, ਸੰਗਤ ਨੂੰ ਦਰਸ਼ਨ ਕਰਕੇ ਬਹੁਤ ਮਨ ਬਹੁਤ ਖੁਸ਼ ਹੁੰਦਾ। ਸੰਗਤਾਂ ਇੱਥੇ ਦਾਨ ਵੀ ਬਹੁਤ ਕਰਦੀਆਂ, ਬਹੁਤ ਦਾਨ ਕਰਦੀਆਂ। ਅਸੀਂ ਵੀ ਕਹਿੰਦੇ ਸਾਨੂੰ ਵੀ ਪ੍ਰਮਾਤਮਾ ਬਾਬਾ ਦੀਪ ਸਿੰਘ ਦਵੇ ਖੁੱਲੇ ਗੱਫੇ, ਬਾਬਾ ਜੀ ਅਸੀਂ ਵੀ ਤੁਹਾਡੇ ਲੰਗਰ ਲਾ ਕੇ ਜਾਈਏ।
ਇੱਥੇ ਬਾਬਾ ਦੀਪ ਸਿੰਘ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਦੇ ਨੇ।
ਹਾਂ, ਸਾਰਿਆਂ ਦੀ ਮਨੋਕਾਮਨਾ ਪੂਰੀਆਂ ਹੁੰਦੀਆਂ ਬਾਬਾ ਜੀ ਦੇ, ਬਹੁਤ ਸੰਗਤਾਂ ਬਹੁਤ ਆਉਂਦੀਆਂ ਨੇ।
ਤੁਹਾਡੀ ਕੋਈ ਹੋਈ ਹੋਵੇ, ਸਾਂਝੀ ਕਰਨਾ ਚਾਹੋ?
ਪਰਮਾਤਮਾ ਕਰੂਗਾ ਸਾਡੀ ਵੀ, ਸਾਡੀ ਵੀ ਕਰੂਗਾ ਪਰਮਾਤਮਾ। ਮਨੋਕਾਮਨਾ ਹੀ ਜੇ ਬਾਬਾ ਜੀ ਦੇ ਘਰ ਆ ਕੇ ਲੰਗਰ ਦਰਸ਼ਨ ਸੰਗਤ ਨੂੰ ਦੇਖਦੇ ਮਨੋਕਾਮਨਾ ਹੀ ਹੈ, ਕਰੂਗਾ ਪਰਮਾਤਮਾ। ਅਰਦਾਸਾਂ ਕਰਦੇ ਆ, ਕਰੂਗਾ।
ਕੀ ਬਦਲਾਵ ਮਹਿਸੂਸ ਕਰਦੇ ਹੋ ਪਹਿਲੇ ਦੇ ਜੀਵਨ 'ਚ ਤੇ ਹੁਣ ਦੇ ਜੀਵਨ 'ਚ?
ਬਹੁਤ ਵਧੀਆ, ਪਹਿਲਾਂ ਵਾਲਾ ਵੀ ਵਧੀਆ ਤੇ ਹੁਣ ਵੀ ਵਧੀਆ।
ਕਿੰਨਾ ਕੁ ਆਨੰਦ ਆਉਂਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਆਨੰਦ ਆਉਂਦਾ ਉਰੇ, ਬਹੁਤ ਆਨੰਦ। ਅਸੀਂ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਰਹਿੰਦੇ ਆ, ਬਹੁਤ ਆਨੰਦ ਆਉਂਦਾ ਉਰੇ। ਹਾਂ,
ਜਿਹੜੀਆਂ ਘਰੇ ਬੈਠੀਆਂ ਸੰਗਤਾਂ ਦੇਖ ਰਹੀਆਂ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਵੀ ਆਨੰਦ ਆਉਂਦਾ ਹੋਣਾ, ਉਹ ਸਾਡੇ ਨਾਲ ਵੀ ਜ਼ਿਆਦਾ ਆਨੰਦ ਲੈਂਦੀ ਹੈ। ਹਾਂ, ਬਹੁਤ ਸ਼ੁਕਰਾਨਾ ਗੁਰਾਂ ਦਾ, ਬਹੁਤ ਸ਼ੁਕਰਾਨਾ ਕਰਦੇ, ਸ਼ੁਕਰਾਨਾ ਕਰਦੇ ਆ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਬਾਬਾ ਦੀਪ?
ਹਾਂ, ਧਰਤੀ ਨੂੰ ਪੈਰ ਨਹੀਂ ਲੱਗਦਾ, ਬਹੁਤ ਸ਼ੁਕਰਾਨਾ ਹੁੰਦਾ, ਖੁਸ਼ ਮਨ ਹੋ ਗਿਆ, ਭੁੱਖ ਵੀ ਨਹੀਂ ਲੱਗਦੀ ਉਰੇ ਆ ਕੇ ਬਸ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।